ਬਾਰਾਂ ਦਿਨ ਬੰਦ ਰਹਿਣਗੇ ਬੈਂਕ। ਦੱਸ ਦਈਏ ਕਿ ਅਗਲੇ ਮਹੀਨੇ ਅਕਤੂਬਰ ਦੇ ਵਿੱਚ ਬਹੁਤ ਸਾਰੇ ਤਿਉਹਾਰ ਜਿਹੜੇ ਨੇ ਮਨਾਏ ਜਾਣੇ ਨੇ, ਜਿਸ ਦੇ ਚੱਲਦਿਆਂ ਸਕੂਲਾਂ ਦੇ ਵਿੱਚ ਨੌਂ ਦਿਨ ਤੇ ਬੈਂਕਾਂ ਦੇ ਵਿੱਚ ਬਾਰਾਂ ਦਿਨ ਦੀਆਂ ਛੁੱਟੀਆਂ ਦੇ ਜਿਹੜੀਆਂ ਨੇ ਉਹ ਹੋਣਗੀਆਂ, ਜਿਸ ਦੇ ਚੱਲਦਿਆਂ ਜੇਕਰ ਤੁਸੀਂ ਕੋਈ ਵੀ ਕੰਮ ਆਪਣਾ ਬੈਂਕ ਦਾ ਨਿਪਟਾਉਣਾ ਚਾਹੁੰਦੇ ਹੋ ਤਾਂ ਛੇਤੀ ਤੋਂ ਛੇਤੀ ਜਾ ਕੇ ਨਿਪਟਾ ਲਓ, ਕਿਉਂਕਿ ਅਗਲੇ ਮਹੀਨੇ ਤਿਉਹਾਰ ਦਾ ਮਹੀਨਾ ਹੈ। ਦੱਸ ਦਈਏ ਕਿ ਅਗਲੇ ਮਹੀਨੇ ਦੀਵਾਲੀ, ਦੁਸਹਿਰਾ, ਕਰਵਾ ਚੌਥ ਵਰਗੇ ਤਿਉਹਾਰ ਜਿਹੜੇ ਨੇ ਮਨਾਏ ਜਾਣੇ ਨੇ, ਜਿਸ ਦੇ ਚੱਲਦਿਆਂ ਛੁੱਟੀਆਂ ਜਿਹੜੀਆਂ ਨੇ ਉਹ ਹੋਣਗੀਆਂ। ਤੇ ਛੁੱਟੀਆਂ ਦੌਰਾਨ ਜੇਕਰ ਤੁਹਾਨੂੰ ਕਿਸੇ ਬੈਂਕ ਦਾ ਕੰਮ ਹੈ ਤਾਂ ਤੁਸੀਂ ਬਾਰਾਂ ਦਿਨਾਂ ਦੇ ਬੈਂਕ ਦੀਆਂ ਛੁੱਟੀਆਂ ਤੋਂ ਪਹਿਲਾਂ ਆਪਣਾ ਕੰਮ ਜਿਹੜਾ ਆ ਇਸ ਮਹੀਨੇ ਜਲਦੀ ਜਲਦੀ ਮੁਕਾ ਲਓ। ਅਗਲਾ ਮਹੀਨਾ ਜਿਹੜਾ ਆ ਫੈਸਟੀਵਲ ਦਾ ਮਹੀਨਾ ਹੈ। ਅਗਲਾ ਮਹੀਨੇ ਦੇ ਵਿੱਚ ਕਈ ਤਰ੍ਹਾਂ ਦੇ ਤਿਉਹਾਰ ਜਿਹੜੇ ਨੇ ਮਨਾਏ ਜਾਣੇ ਨੇ, ਜਿਸ ਦੇ ਚੱਲਦੇ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਜਿਹੜੀਆਂ ਨੇ ਉਹ ਕਰ ਦਿੱਤੀਆਂ ਜਾਣੀਆਂ ਨੇ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਿਉਹਾਰਾਂ ਦੀ, ਤੇ ਤਿਉਹਾਰਾਂ ਦੇ ਵਿੱਚ ਲੋਕਾਂ ਦੇ ਅੰਦਰ ਕਾਫੀ ਉਤਸ਼ਾਹ ਜਿਹੜਾ ਆ ਦੇਖਣ ਨੂੰ ਮਿਲਦਾ ਹੈ। ਅਗਲਾ ਮਹੀਨਾ ਸਾਰਾ ਫੈਸਟਿਵ ਸੀਜ਼ਨ ਹੈ, ਜਿਸ ਦੇ ਲਈ ਲੋਕ ਬੜੇ ਜ਼ਿਆਦਾ ਉਤਸ਼ਾਹਿਤ ਵੀ ਨੇ, ਕਿਉਂਕਿ ਕਈ ਤਰ੍ਹਾਂ ਦੇ ਤਿਉਹਾਰ ਜਿਹੜੇ ਨੇ ਅਗਲੇ ਮਹੀਨੇ ਮਨਾਏ ਜਾਣੇ ਨੇ ਤੇ ਲੋਕਾਂ ਦੇ ਅੰਦਰ ਉਤਸ਼ਾਹ ਵੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਸੋ ਜੇਕਰ ਤੁਸੀਂ ਵੀ ਆਪਣੇ ਸਕੂਲ ਦਾ ਜਾਂ ਫਿਰ ਆਪਣੇ ਬੈਂਕ ਦਾ ਕੋਈ ਕੰਮ ਨਿਬੇੜਨਾ ਚਾਹੁੰਦੇ ਹੋ ਤਾਂ ਛੇਤੀ ਤੋਂ ਛੇਤੀ ਨਿਬੇੜ ਲਓ, ਕਿਉਂਕਿ ਅਗਲੇ ਮਹੀਨੇ ਬਾਰਾਂ ਛੁੱਟੀਆਂ ਬੈਂਕਾਂ ਦੇ ਵਿੱਚ ਗਿਣੀਆਂ ਜਾ ਰਹੀਆਂ, ਜਿਸ ਦੇ ਵਿੱਚ ਤਿਉਹਾਰਾਂ ਦੇ ਨਾਲ ਨਾਲ ਇੱਕ ਛੁੱਟੀ ਮਹੀਨੇ ਦੀ ਪਹਿਲੀ ਤੇ ਇੱਕ ਛੁੱਟੀ ਮਹੀਨੇ ਦੇ ਆਖਰੀ ਸ਼ਨੀਵਾਰ ਦੀ ਵੀ ਗਿਣੀ ਜਾ ਰਹੀ ਹੈ, ਕਿਉਂਕਿ ਅਗਲਾ ਮਹੀਨਾ ਪੂਰਾ ਫੈਸਟੀਵਲ ਦਾ। ਇਸ ਕਰਕੇ ਪਹਿਲਾਂ ਹੀ ਕੰਮ ਜੋ ਵੀ ਕਰਨਾ ਚਾਹੁੰਦੇ ਹੋ, ਬੈਂਕ ਦਾ ਕੰਮ ਹੈ ਜਾਂ ਫਿਰ ਕੋਈ ਹੋਰ ਕੰਮ ਹੈ, ਇਸ ਤੋਂ ਪਹਿਲਾਂ ਕਿ ਛੁੱਟੀਆਂ ਹੋਣ ਆਪਣਾ ਕੰਮ ਜਿਹੜਾ ਹੈ ਜਲਦੀ ਤੋਂ ਜਲਦੀ ਨਿਬੇੜ ਲਓ। ਇਸ ਦੇ ਨਾਲ ਹੀ ਦੱਸ ਦਈਏ ਕਿ ਅਗਲੇ ਮਹੀਨੇ ਗਾਂਧੀ ਜਯੰਤੀ, ਨਵਰਾਤਰੇ, ਦੀਵਾਲੀ, ਦੁਸਹਿਰਾ ਦੇ ਨਾਲ ਨਾਲ ਭਗਵਾਨ ਵਾਲਮੀਕੀ ਜਯੰਤੀ ਵਰਗੇ ਤਿਉਹਾਰ ਜਿਹੜੇ ਨੇ ਉਹ ਬੜੇ ਧੂਮਧਾਮ ਦੇ ਨਾਲ ਮਨਾਏ ਜਾਣੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਅੰਦਰ ਵੀ ਜਿਹੜਾ ਆ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ ਫੈਸਟੀਵਲ ਸੀਜ਼ਨ ਨੂੰ ਲੈ ਕੇ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਇਸ ਤਰ੍ਹਾਂ ਖੱਜਲ ਨਾ ਹੋਵੋ ਕਿ ਅਗਲੇ ਮਹੀਨੇ ਕੋਈ ਕੰਮ ਕਰਨਾ ਚਾਹੋ ਤੇ ਉਹ ਕੰਮ ਛੁੱਟੀਆਂ ਦੇ ਕਰਕੇ ਨਾ ਹੋ ਪਾਵੇ, ਤਾਂ ਇਸ ਮਹੀਨੇ ਹੀ ਜਾ ਕੇ ਆਪਣਾ ਕੰਮ ਜਿਹੜਾ ਆ ਛੇਤੀ ਤੋਂ ਛੇਤੀ ਨਿਬੇੜ ਲਓ।